ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ channel ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਆਪਣਾ ਗੁਰਬਾਣੀ ਕਥਾ ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖੋ ਅਤੇ ਆਪਣੀ ਰਸਨਾ ਦੇ ਨਾਲ ਵੀ ਵਾਹਿਗੁਰੂ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰੋ ਜੀ। ਅਤੇ ਆਪ ਅੱਗੇ ਬੇਨਤੀ ਹੈ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਪਹੁੰਚ ਹੀ ਗਈ ਹੈ ਤਾਂ ਇਸ ਨੂੰ ਲਾਸਟ ਤੱਕ ਜ਼ਰੂਰ ਸੁਣਨਾ ਜੀ। ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਕਹਿੰਦੇ ਹਨ ਕਿ ਇੱਕ ਵਾਰ ਨਾ ਕਿਸੇ ਨਗਰ ਦੇ ਵਿੱਚ ਇੱਕ ਵਪਾਰੀ ਤੇ ਉਸ ਦੀ ਪਤਨੀ ਰਿਹਾ ਕਰਦੇ ਸਨ। ਆਪਣੇ ਨਗਰ ਦੇ ਵਿੱਚ ਸਭ ਤੋਂ ਧਨਵਾਨ ਸਨ, ਪਰ ਵਪਾਰੀ ਕਦੇ ਵੀ ਇੱਕ ਪੈਸਾ ਦਾਨ ਪੁੰਨ ਨਹੀਂ ਸੀ ਕਰਦਾ। ਬੂਹੇ ਤੇ ਕੋਈ ਆ ਜਾਂਦਾ ਤੇ ਉਸ ਨੂੰ ਦੁਤਕਾਰ ਕੇ ਘਰੋਂ ਕੱਢ ਦਿੰਦਾ ਸੀ। ਉਸ ਨੂੰ ਇੱਕ ਚੁੰਡੀ ਆਟਾ ਵੀ ਨਾ ਦਿਆ ਕਰਦਾ। ਉਸ ਦੀ ਪ੍ਰਵਿਰਤੀ ਸੀ ਵੀ ਜੋੜਾਂਗੇ ਤਾਂ ਵਧੇਗਾ, ਦਵਾਂਗੇ ਤਾਂ ਘਟੇਗਾ। ਕਹਿੰਦੇ ਉਸ ਦੀ ਪਤਨੀ ਨਰਮ ਸੁਭਾਅ ਦੀ ਸੀ, ਪਰ ਉਸ ਦੀ ਉਸ ਵਪਾਰੀ ਦੇ ਸਾਹਮਣੇ ਕੋਈ ਪੇਸ਼ ਨਹੀਂ ਚੱਲਦੀ ਸੀ। ਕਹਿੰਦੇ ਉਹਨਾਂ ਕੋਲ ਕੋਈ ਔਲਾਦ ਵੀ ਨਹੀਂ ਸੀ, ਪਰ ਵਪਾਰੀ ਵੀ ਇਸ ਚੀਜ਼ ਨੂੰ ਕਦੀ ਗੋਲਦਾ ਨਹੀਂ ਸੀ। ਉਸ ਨੂੰ ਸਿਰਫ ਇਹ ਸੀ ਕਿ ਧਨ ਹੀ ਇਕੱਠਾ ਕਰੀ ਜਾਓ। ਉਸ ਦੀ ਪਤਨੀ ਨੇ ਕਿਹਾ ਕਰਨਾ ਵੀ ਆਪਾਂ ਜਦੋਂ ਇਸ ਸੰਸਾਰ ਤੋਂ ਚਲੇ ਜਾਵਾਂਗੇ ਤੇ ਫਿਰ ਇਹ ਧਨ ਰਾਸ਼ੀ ਕਿਹਦੇ ਕੋਲ ਜਾਵੇਗੀ? ਉਹਨੇ ਕਿਹਾ, ਜਿੰਨਾ ਚਿਰ ਆਪਾਂ ਹਾਂ ਤਾਂ ਓਨਾ ਚਿਰ ਵਰਤ ਲੈਂਦੇ ਹਾਂ, ਬਾਅਦ ਵਿੱਚ ਦੇਖੀ ਜਾਵੇਗੀ। ਕਹਿੰਦੇ ਉਹਨਾਂ ਦੇ ਘਰ ਦੇ ਕੋਲ ਇੱਕ ਵੱਡਾ ਸਾਰਾ ਰੁੱਖ ਸੀ, ਉਹਦੇ ਉੱਤੇ ਬਹੁਤ ਸਾਰੇ ਛੋਟੇ-ਛੋਟੇ ਪੰਛੀ ਰਹਿੰਦੇ ਸੀ ਤੇ ਉਹਨਾਂ ਨੇ ਆਲ੍ਹਣੇ ਪਾਏ ਹੋਏ ਸਨ। ਕਹਿੰਦੇ ਉਹਦੇ ਵਿੱਚ ਇੱਕ ਚਿੜੀ ਦਾ ਆਲ੍ਹਣਾ। ਚਿੜੀ ਆਪਣੇ ਆਲ੍ਹਣੇ ਦੇ ਵਿੱਚ ਆਪਣੇ ਦੋ ਬੱਚਿਆਂ ਦੇ ਨਾਲ ਰਿਹਾ ਕਰਦੀ ਸੀ। ਜਿਵੇਂ ਅੰਮ੍ਰਿਤ ਵੇਲਾ ਹੁੰਦਾ, ਕਹਿੰਦੇ ਉਹ ਦਾਣਾ ਚੁਗਣ ਲਈ ਆਪਣੇ ਉਸ ਆਲ੍ਹਣੇ ਤੋਂ ਚਲੀ ਜਾਂਦੀ। ਸਾਰੇ ਨਗਰ ਚੋਂ ਘੁੰਮ ਕੇ ਦਾਣਾ ਚੁੱਕ ਕੇ ਤੇ ਜਵਾਕਾਂ ਨੂੰ ਲਿਆ ਕੇ ਦਿੰਦੀ ਤੇ ਸ਼ਾਮ ਨੂੰ ਘਰ ਪਰਤਦੀ ਸੀ। ਕਹਿੰਦੇ ਅੱਜ ਜਦੋਂ ਉਹ ਦਾਣਾ ਚੁਗਣ ਲਈ ਗਈ ਤੇ ਨਗਰ ਚੋਂ ਉਸ ਨੂੰ ਕੋਈ ਵੀ ਦਾਣਾ ਨਾ ਲੱਭਿਆ, ਕੋਈ ਚੋਗਾ ਨਾ ਲੱਭਿਆ। ਉੜਦੀ ਉੜਦੀ ਸੇਠ ਦੀ ਹਵੇਲੀ ਦੇ ਉੱਤੋਂ ਦੀ ਲੰਘੀ। ਸੋਚਣ ਲੱਗੀ, ਏਡੀ ਵੱਡੀ ਹਵੇਲੀ ਹੈ, ਜ਼ਰੂਰ ਇਸ ਦੇ ਘਰ ਕੋਈ ਦਾਣਾ ਪਾਣੀ ਹੋਵੇਗਾ। ਉਹਨੇ ਉੱਡ ਉੱਡ ਕੇ ਹਵੇਲੀ ਦੇ ਸਾਰੇ ਪਾਸੇ ਦੇਖਿਆ, ਪਰ ਕਿਤੋਂ ਵੀ ਇੱਕ ਦਾਣਾ ਵੀ ਨਾ ਲੱਭਿਆ। ਉਸ ਦੇ ਘਰ ਦੀ ਇਹ ਕੰਧ ਤੇ ਬੈਠ ਗਈ ਤੇ ਸੋਚਣ ਲੱਗੀ, ਇੰਨਾ ਵੱਡਾ ਘਰ ਤੇ ਚੁਗਣ ਨੂੰ ਇੱਕ ਦਾਣਾ ਵੀ ਨਹੀਂ ਲੱਭਿਆ। ਇੰਨੇ ਨੂੰ ਵਪਾਰੀ ਤੇ ਉਸ ਦੀ ਪਤਨੀ ਆਪਸ ਵਿੱਚ ਗੱਲਾਂ ਕਰਦੇ ਪਏ ਸੀ। ਵਪਾਰੀ ਦੀ ਪਤਨੀ ਅੱਜ ਵੀ ਕਹਿੰਦੀ ਸੀ ਵੀ ਆਪਣੀ ਤਾਂ ਕੋਈ ਔਲਾਦ ਨਹੀਂ ਹੈ ਤੇ ਆਪਣੀ ਔਲਾਦ ਨਹੀਂ ਤੇ ਇਸ ਧਨ ਰਾਸ਼ੀ ਦਾ ਕੀ ਬਣੇਗਾ? ਉਹਨੇ ਕਿਹਾ, ਕੋਈ ਨਾ ਭਗਵਾਨ ਨੇ, ਜਿੰਨਾ ਚਿਰ ਹੈ ਉਨਾ ਚਿਰ ਖਾ ਲੈਂਦੇ ਹਾਂ, ਬਾਅਦ ਵਿੱਚ ਵੇਖੀ ਜਾਵੇਗੀ। ਪਤਾ ਨਹੀਂ ਪਰਮਾਤਮਾ ਨੇ ਕਿਸ ਚੀਜ਼ ਦਾ ਵੈਰ ਕੱਢਿਆ ਹੈ, ਆਪਾਂ ਨੂੰ ਔਲਾਦ ਨਹੀਂ ਦਿੱਤੀ। ਕਹਿੰਦੇ ਚਿੜੀ ਨਾ ਹੁਣ ਰੋਜ਼ ਉੱਥੇ ਆਇਆ ਕਰਦੀ, ਉਹਨਾਂ ਦੀਆਂ ਗੱਲਾਂ ਸੁਣਦੀ ਤੇ ਫਿਰ ਉੱਡ ਜਾਇਆ ਕਰਦੀ। ਇੱਕ ਦਿਨ ਉਹ ਵਪਾਰੀ ਦੀ ਪਤਨੀ ਦਾ ਧਿਆਨ ਪਿਆ ਵੀ ਇਹ ਚਿੜੀ ਰੋਜ਼ ਇੱਥੇ ਕੰਧ ਤੇ ਆ ਕੇ ਕਿੰਨਾ ਚਿਰ ਬੈਠ ਜਾਂਦੀ ਹੈ। ਵਪਾਰੀ ਦੀ ਪਤਨੀ ਅੰਦਰ ਗਈ ਤੇ ਉਸਨੇ ਇੱਕ ਮੁੱਠੀ ਚੌਲਾਂ ਦੀ ਅੰਦਰੋਂ ਭਰ ਕੇ ਲਿਆ ਕੇ ਕੰਧ ਦੇ ਉੱਤੇ ਰੱਖ ਦਿੱਤੀ। ਉਹ ਇਹ ਵੀ ਵੇਖਦੀ ਰਹੀ ਕਿ ਕਿਤੇ ਵਪਾਰੀ ਤਾਂ ਨਹੀਂ ਦੇਖ ਰਿਹਾ। ਜਦੋਂ ਚਿੜੀ ਨੇ ਉਹ ਸਾਰਾ ਦਾਣਾ ਚੁਗ ਲਿਆ ਕਰਨਾ ਤੇ ਵਪਾਰੀ ਦੀ ਪਤਨੀ ਨੇ ਉਹ ਕੰਧ ਸਾਫ਼ ਕਰ ਦਿਆ ਕਰਨੀ। ਕਹਿੰਦੇ ਹੌਲੀ ਹੌਲੀ ਸਮਾਂ ਲੰਘਣ ਲੱਗਾ, ਉਹ ਚਿੜੀ ਦੇ ਨਾਲ ਜਿਵੇਂ ਦੁੱਖ ਸੁੱਖ ਸਾਂਝ ਕਰਨ ਲੱਗੀ। ਕਹਿੰਦੇ ਉੱਥੇ ਬੈਠ ਕੇ ਚਿੜੀ ਨੇ ਵਪਾਰੀ ਤੇ ਵਪਾਰੀ ਦੀ ਪਤਨੀ ਦੀਆਂ ਗੱਲਾਂ ਵੀ ਸੁਣਦੇ ਰਿਹਾ ਕਰਨਾ। ਹੁਣ ਚਿੜੀ ਨੂੰ ਇਹ ਗੱਲ ਤਾਂ ਪਤਾ ਲੱਗ ਗਈ ਸੀ ਬਈ ਵਪਾਰੀ ਕੋਲ ਕੋਈ ਔਲਾਦ ਨਹੀਂ ਹੈ, ਇਸ ਕਰਕੇ ਇਹ ਇੰਨਾ ਜ਼ਿਆਦਾ ਦੁਖੀ ਰਹਿੰਦੀ ਹੈ। ਕਹਿੰਦੇ ਇੱਕ ਦਿਨ ਉਸ ਦੇ ਮਨ 'ਚ ਆਈ ਵੀ ਰੁੱਖ ਦੇ ਥੱਲੇ ਸੁਣਿਆ ਸੀ ਵੀ ਫਲਾਣੀ ਥਾਂ ਇੱਕ ਸੰਤ ਫਕੀਰ ਨੇ, ਉਹਨਾਂ ਕੋਲ ਜੋ ਮੰਗੀਏ ਉਹ ਆਸ ਤੇ ਮੁਰਾਦ ਪੂਰੀ ਕਰ ਦਿੰਦੇ ਨੇ। ਹੁਣ ਉਹ ਚਿੜੀ ਨੂੰ ਸਮਝ ਨਹੀਂ ਸੀ ਆਉਂਦਾ ਵੀ ਉਹ ਵਪਾਰੀ ਦੀ ਪਤਨੀ ਨੂੰ ਕਿਵੇਂ ਇਹ ਗੱਲ ਦੱਸੇ। ਸੋਚਿਆ ਵੀ ਮੈਂ ਖੁਦ ਉਸ ਥਾਂ ਤੇ ਜਾ ਕੇ ਤੇ ਵਪਾਰੀ ਲਈ ਔਲਾਦ ਮੰਗ ਕੇ ਲੈ ਆਉਂਦੀ ਹਾਂ। ਚਿੜੀ ਨਾ ਆਪਣੇ ਬੱਚਿਆਂ ਨੂੰ ਕਿਸੇ ਦੇ ਹਵਾਲੇ ਕਰਕੇ ਉੱਡਦੀ ਉੱਡਦੀ ਉਸ ਥਾਂ ਤੇ ਪਹੁੰਚ ਗਈ। ਲਗਭਗ ਦੋ ਦਿਨ ਦਾ ਸਮਾਂ ਉਸ ਨੂੰ ਉੱਡਦੇ ਉੱਡਦੇ ਉਸ ਥਾਂ ਤੇ ਪਹੁੰਚਣ ਲਈ ਲੱਗ ਗਿਆ। ਜਦੋਂ ਉਸ ਥਾਂ ਤੇ ਪਹੁੰਚੀ ਤੇ ਕਹਿੰਦੇ ਉਸ ਥਾਂ ਤੇ ਜਾ ਕੇ ਬੇਹੋਸ਼ ਹੋ ਕੇ ਡਿੱਗ ਪਈ। ਸੰਤ ਜੀ ਦੀ ਘਰਵਾਲੀ ਨੇ ਉਸ ਨੂੰ ਚੁੱਕਿਆ, ਪਾਣੀ ਪਿਲਾਇਆ। ਕੁਝ ਸਮੇਂ ਬਾਅਦ ਉਸ ਨੂੰ ਹੋਸ਼ ਆ ਗਈ। ਸੰਤ ਜੀ ਦੀ ਘਰਵਾਲੀ ਨੇ ਪੁੱਛਿਆ ਵੀ ਕਿਵੇਂ ਆਉਣਾ ਹੋਇਆ ਤੇ ਤੇਰੀ ਇਹ ਹਾਲਤ ਕਿਵੇਂ ਹੋਈ? ਚਿੜੀ ਨੇ ਕਿਹਾ, ਇਹ ਮੇਰੀ ਹਾਲਤ ਉੱਡ ਉੱਡ ਕੇ ਹੋਈ ਹੈ। ਤੇ ਉਹ ਅੱਗੋਂ ਕਹਿੰਦੀ ਵੀ ਜੇ ਤੈਨੂੰ ਕੁਝ ਚਾਹੀਦਾ ਸੀ ਤੂੰ ਪਰਮਾਤਮਾ ਤੋਂ ਮੰਗ ਲੈਂਦੀ, ਪਰਮਾਤਮਾ ਤਾਂ ਤੁਹਾਡਾ ਕਿਹਾ ਕਦੀ ਨਹੀਂ ਮੋੜਦਾ। ਉਹਨੇ ਕਿਹਾ, ਜੀ ਮੈਂ ਸੁਣਿਆ ਵੀ ਜਦੋਂ ਸੰਤ ਫਕੀਰ ਕਹਿ ਦੇਣ ਤਾਂ ਫਿਰ ਪੱਕੀ ਮੋਹਰ ਲੱਗ ਜਾਂਦੀ ਹੈ। ਉਹਨੇ ਕਿਹਾ, ਦੱਸ ਤੂੰ ਕੀ ਮੰਗਣ ਆਈ ਹੈ ਆਪਣੇ ਲਈ? ਉਹਨੇ ਕਿਹਾ, ਮੈਂ ਆਪਣੇ ਲਈ ਕੁਝ ਮੰਗਣ ਨਹੀਂ ਆਈ। ਮੈਂ ਜਿਸ ਨਗਰ 'ਚ ਰਹਿੰਦੀ ਹਾਂ ਉੱਥੇ ਇੱਕ ਵਪਾਰੀ ਤੇ ਉਸਦੀ ਪਤਨੀ ਰਹਿੰਦੇ ਨੇ, ਉਹਨਾਂ ਦੇ ਘਰ ਕੋਈ ਔਲਾਦ ਨਹੀਂ ਹੈ। ਮੈਂ ਚਾਹੁੰਦੀ ਹਾਂ ਵੀ ਪਰਮਾਤਮਾ ਉਹਨਾਂ ਦੀ ਝੋਲੀ ਭਰ ਦੇ। ਸੰਤ ਜੀ ਦੀ ਘਰਵਾਲੀ ਨੇ ਕਿਹਾ, ਤੁਸੀਂ ਕੁਝ ਸਮਾਂ ਰੁਕੋ, ਸੰਤ ਜੀ ਹੁਣ ਨਾਮ ਜਪਦੇ ਪਏ ਹਨ, ਜਿਵੇਂ ਹੀ ਆਉਣਗੇ ਉਹਨਾਂ ਦੇ ਨਾਲ ਤੁਸੀਂ ਗੱਲਬਾਤ ਕਰ ਲਿਓ।
ਕਹਿੰਦੇ ਕੁਝ ਸਮੇਂ ਬਾਅਦ ਸੰਤ ਫਕੀਰ ਆਏ। ਸੰਤ ਫਕੀਰ ਜੀ ਨੂੰ ਉਹਨਾਂ ਦੀ ਘਰਵਾਲੀ ਨੇ ਸਾਰੀ ਗੱਲਬਾਤ ਦੱਸੀ। ਸੰਤ ਫਕੀਰ ਜੀ ਨੇ ਕਿਹਾ, ਵਪਾਰੀ ਤੇ ਵਪਾਰੀ ਦੀ ਪਤਨੀ ਦੇ ਕਰਮਾਂ ਦੇ ਵਿੱਚ ਕੋਈ ਔਲਾਦ ਨਹੀਂ ਹੈ। ਜਦੋਂ ਇਹ ਗੱਲ ਕਹੀ ਤਾਂ ਉਹ ਚਿੜੀ ਨੇ ਕਿਹਾ, ਜੀ ਮੈਂ ਉਹਨਾਂ ਕੋਲੋਂ ਰੋਜ਼ ਦਾਣਾ ਚੁਗਦੀ ਹਾਂ, ਦਾਣਾ ਚੁੱਗ ਕੇ ਉਹਨਾਂ ਦਾ ਮੇਰੇ ਸਿਰ ਕਰਜ਼ ਹੈ ਤੇ ਉਸ ਕਰਜ਼ ਦੇ ਬਦਲੇ ਜਿਹੜਾ ਉਹਨਾਂ ਮੈਨੂੰ ਦਾਣਾ ਚੁਗਾਇਆ ਹੈ, ਉਸ ਦਾ ਪੁੰਨ ਦਾ ਫਲ ਵੀ ਲੈਣ ਆਈ ਹਾਂ। ਸੰਤ ਫਕੀਰ ਜੀ ਨੇ ਕਿਹਾ, ਉਹਨਾਂ ਦੇ ਘਰ ਔਲਾਦ ਜ਼ਰੂਰ ਹੋਵੇਗੀ, ਪਰ ਉਹਨਾਂ ਨੂੰ ਕਹੀਂ ਇਸ ਦੇ ਬਦਲੇ ਉਹਨਾਂ ਨੂੰ ਦਾਨ ਪੁੰਨ ਦਇਆ ਧਰਮ ਕਰਨਾ ਹੋਵੇਗਾ, ਪਰਮਾਤਮਾ ਦੀ ਹੋਂਦ 'ਚ ਵਿਸ਼ਵਾਸ ਕਰਨਾ ਪਵੇਗਾ, ਅੰਮ੍ਰਿਤ ਵੇਲੇ ਉੱਠ ਉਹ ਪਰਮਾਤਮਾ ਨੂੰ ਧਿਆਉਣਾ ਪਵੇਗਾ, ਉਹਨਾਂ ਦੇ ਘਰ ਔਲਾਦ ਹੋ ਜਾਵੇਗੀ। ਹੁਣ ਚਿੜੀ ਚਲੀ ਗਈ। ਕੁਝ ਸਮਾਂ ਲੰਘਿਆ ਤੇ ਕਹਿੰਦੇ ਉਹਨਾਂ ਦੇ ਘਰ ਇੱਕ ਪੁੱਤਰ ਦੀ ਦਾਤ ਪ੍ਰਾਪਤ ਹੋਈ। ਕਹਿੰਦੇ ਹੁਣ ਜਿਵੇਂ ਜਿਵੇਂ ਉਹਨਾਂ ਦੇ ਘਰ ਪੁੱਤਰ ਦੀ ਦਾਤ ਪ੍ਰਾਪਤ ਹੋਈ, ਉਹ ਬੜੇ ਖੁਸ਼ ਰਹਿਣ ਲੱਗੇ। ਹੁਣ ਚਿੜੀ ਵੀ ਖੁਸ਼ ਰਹਿਣ ਲੱਗੀ। ਚਿੜੀ ਕਹਿੰਦੀ ਵੀ ਵਪਾਰੀ ਨਗਰ ਦਾ ਸਭ ਤੋਂ ਅਮੀਰ ਮਨੁੱਖ ਹੈ, ਇਹਦਾ ਬਾਲ ਬੱਚਾ ਜਦੋਂ ਖਾਵੇਗਾ ਇਹ ਥੱਲੇ ਵੀ ਡਿੱਗਿਆ ਕਰੇਗਾ, ਉਹ ਅਸੀਂ ਚੁੱਗ ਲਿਆ ਕਰਾਂਗੇ, ਨਾਲੇ ਮੇਰੇ ਬੱਚੇ ਵੀ ਚੁੱਗ ਲਿਆ ਕਰਨਗੇ। ਕਹਿੰਦੇ ਹੁਣ ਮਨ ਹੀ ਮਨ 'ਚ ਬੜੀ ਖੁਸ਼। ਪਰ ਜਿਵੇਂ ਇੱਕ ਸਾਲ ਹੋਇਆ, ਕਹਿੰਦੇ ਉਹਨਾਂ ਦੇ ਵਰਤੀਏ 'ਚ ਕੋਈ ਬਦਲਾਵ ਨਾ ਆਇਆ। ਵਪਾਰੀ ਨੇ ਪਹਿਲਾਂ ਜਿਹੜਾ ਮਾੜਾ ਮੋਟਾ ਕਿਸੇ ਨੂੰ ਦੇ ਦਿਆ ਕਰਦਾ ਸੀ, ਹੁਣ ਉਹ ਵੀ ਪਾਈ ਪਾਈ ਬਚਾਉਣ ਲੱਗ ਗਿਆ। ਏਦਾਂ ਕਰਦੇ ਕਰਦੇ ਇੱਕ, ਦੋ, ਤਿੰਨ ਤੇ ਪੰਜ ਸਾਲ ਲੰਘ ਜਾਂਦੇ ਹਨ। ਉਹਨਾਂ ਦਾ ਪੁੱਤਰ ਪੰਜ ਸਾਲਾਂ ਦਾ ਹੋ ਗਿਆ, ਪਰ ਨਾ ਹੀ ਉਹ ਕਿਸੇ ਨੂੰ ਦਾਨ ਧਰਮ ਕਰਦੇ, ਨਾ ਹੀ ਕਿਸੇ ਨੂੰ ਕੁਝ ਦਿੰਦੇ ਨੇ, ਨਾ ਹੀ ਪਰਮਾਤਮਾ ਦਾ ਨਾਮ ਜਪਦੇ ਸਨ। ਚਿੜੀ ਬੜੀ ਜ਼ਿਆਦਾ ਪਰੇਸ਼ਾਨ ਹੋ ਗਈ। ਚਿੜੀ ਨੇ ਸੋਚਿਆ ਵੀ ਜੇਕਰ ਇਹ ਐਵੇਂ ਕਰਦੇ ਰਹੇ ਤਾਂ ਇਹਨਾਂ ਦਾ ਜਿਹੜਾ ਪੁੱਤਰ ਹੈ ਉਹ ਤਾਂ ਅਲਪ ਆਯੂ ਦਾ ਹੋਵੇਗਾ, ਬੜੀ ਛੇਤੀ ਹੀ ਅਕਾਲ ਚਲਾਣਾ ਕਰ ਜਾਵੇਗਾ। ਬਜ਼ੁਰਗ ਅਵਸਥਾ 'ਚ ਪਹਿਲਾਂ ਇਹਨਾਂ ਨੂੰ ਪੁੱਤਰ ਦੀ ਪ੍ਰਾਪਤੀ ਹੋਈ ਹੈ, ਜੇਕਰ ਹੁਣ ਇਹ ਵੀ ਚਲਾ ਗਿਆ ਤੇ ਜਿਉਂਦੇ ਜੀ ਮਰ ਜਾਣਗੇ। ਉਹਨੇ ਸੋਚਿਆ ਦੁਬਾਰਾ ਸੰਤ ਜੀ ਕੋਲ ਜਾਇਆ ਜਾਵੇ ਤੇ ਕੋਈ ਹੱਲ ਲੱਭਿਆ ਜਾਵੇ। ਕਹਿੰਦੇ ਉੜਦੇ ਉੜਦੇ ਫਿਰ ਉਸ ਥਾਂ ਤੇ ਪਹੁੰਚੀ। ਸੰਤ ਫਕੀਰ ਜੀ ਨੇ ਕਿਹਾ ਵੀ ਦੱਸ ਕਿਵੇਂ ਆਉਣਾ ਹੋਇਆ, ਕੀ ਮੰਗਣ ਆਈ ਹੈ ਅੱਜ? ਉਹਨੇ ਕਿਹਾ, ਜੀ ਮੈਂ ਤਾਂ ਕੁਝ ਨਹੀਂ ਮੰਗਣ ਆਈ, ਮੈਂ ਤਾਂ ਉਹਨਾਂ ਬਾਰੇ ਬਹੁਤ ਹੀ ਚਿੰਤਿਤ ਹਾਂ। ਉਹਨਾਂ ਦੇ ਘਰ ਪੁੱਤਰ ਦੀ ਦਾਤ ਵੀ ਹੋ ਗਈ ਹੈ, ਪਰ ਕਹਿੰਦੇ ਪੰਜ ਸਾਲਾਂ ਦਾ ਹੋ ਗਿਆ, ਪਰ ਉਹ ਹਜੇ ਵੀ ਕੋਈ ਦਾਨ ਧਰਮ ਨਹੀਂ ਕਰਦੇ।
ਜੇਕਰ ਉਹਨਾਂ ਦਾਨ ਧਰਮ ਨਾ ਕੀਤਾ ਤਾਂ ਤੁਸੀਂ ਕਿਹਾ ਸੀ ਵੀ ਉਹਨਾਂ ਦਾ ਪੁੱਤਰ ਜਿਹੜਾ ਹੈ ਉਹ ਅਲਪ ਆਯੂ ਦਾ ਹੋਵੇਗਾ। ਬੁਢਾਪੇ ਦੇ ਵਿੱਚ ਜੇਕਰ ਉਹਨਾਂ ਦਾ ਪੁੱਤਰ ਅਕਾਲ ਚਲਾਣੇ ਕਰ ਗਿਆ ਤਾਂ ਇਸ ਤਰ੍ਹਾਂ ਉਹਨਾਂ ਨੂੰ ਬੜਾ ਦੁੱਖ ਲੱਗੇਗਾ। ਇਸ ਲਈ ਆਈ ਹਾਂ ਵੀ ਤੁਸੀਂ ਉਹਨਾਂ ਨੂੰ ਸਿੱਧੇ ਰਾਹ ਪਾਓ। ਕਹਿੰਦੇ ਸੰਤ ਜੀ ਤੇ ਉਹਨਾਂ ਦੀ ਘਰਵਾਲੀ ਨੇ ਕਿਹਾ ਕਿ ਤੁਸੀਂ ਜਾਓ, ਅਸੀਂ ਉਹਨਾਂ ਦੇ ਘਰ ਆਪ ਜਾਵਾਂਗੇ। ਕਹਿੰਦੇ ਸੰਤ ਜੀ ਤੇ ਉਹਨਾਂ ਦੀ ਘਰਵਾਲੀ ਨੇ ਜਾ ਕੇ ਬੂਹਾ ਖੜਕਾਇਆ। ਕਹਿੰਦੇ ਜਿਹੜਾ ਵਪਾਰੀ ਸੀ ਉਹ ਆਪ ਬਾਹਰ ਆਇਆ। ਸੰਤ ਜੀ ਨੇ ਕਿਹਾ, ਦੋ ਪ੍ਰਸ਼ਾਦਿਆਂ ਦੀ ਆਸ ਕਰਕੇ ਆਏ ਹਾਂ। ਉਹ ਅੰਦਰ ਲੈ ਕੇ ਗਏ, ਪ੍ਰਸ਼ਾਦਾ ਪਾਣੀ ਬਣਾ ਕੇ ਖਵਾਇਆ। ਸੰਤ ਫਕੀਰ ਉੱਥੇ ਜਾਣ ਲੱਗੇ। ਉਹਨਾਂ ਕਿਹਾ, ਜੇਕਰ ਕੋਈ ਗਲਤੀ ਹੋ ਜਾਵੇ ਤੇ ਸਾਨੂੰ ਉਸ ਲਈ ਮਾਫ ਕਰ ਦੇਣਾ। ਸੰਤ ਫਕੀਰ ਕਹਿੰਦੇ, ਗਲਤੀਆਂ ਤਾਂ ਤੁਸੀਂ ਬੜੀਆਂ ਕੀਤੀਆਂ ਨੇ। ਕਿਹਾ, ਹੁਣ ਤੱਕ ਜਿੰਨੀਆਂ ਗਲਤੀਆਂ ਕਰਦੇ ਆਏ ਹੋ ਨਾ, ਉਹ ਸਾਰੀਆਂ ਛੱਡ ਕੇ ਤਿੰਨ ਕੰਮ ਕਰਨੇ ਅੱਜ ਤੋਂ ਸ਼ੁਰੂ ਕਰ ਦਿਓ। ਤੁਹਾਡੇ ਘਰ ਸੁੱਖ ਸਮਰਿੱਧੀ ਤੇ ਤੁਹਾਡੇ ਪੁੱਤਰ ਦੀ ਜਿਹੜੀ ਉਮਰ ਹੈ ਉਹ ਵੱਧ ਜਾਵੇਗੀ, ਨਹੀਂ ਤਾਂ ਤੁਹਾਡਾ ਪੁੱਤਰ ਜਿਹੜਾ ਹੈ ਉਹ ਅਲਪ ਆਯੂ ਦਾ ਹੋਵੇਗਾ। ਉਹਨਾਂ ਕਿਹਾ, ਜੀ ਬੁਢਾਪੇ 'ਚ ਤਾਂ ਪੁੱਤਰ ਮਿਲਿਆ ਹੈ, ਇਹ ਕਿਉਂ ਅਲਪ ਆਯੂ ਦਾ ਹੋਵੇਗਾ? ਮਸਾਂ ਸਾਡੇ ਕਰਮਾਂ ਦਾ ਪੁੱਤ ਹੋਇਆ ਹੈ। ਅੱਗੋਂ ਫਕੀਰ ਜੀ ਨੇ ਕਿਹਾ, ਇਹ ਤੁਹਾਡੇ ਕਰਮਾਂ ਦਾ ਨਹੀਂ ਹੋਇਆ। ਤੁਹਾਡੇ ਘਰ ਇੱਕ ਚਿੜੀ ਰੋਜ਼ ਦਾਣਾ ਚੁਗਣ ਆਉਂਦੀ ਸੀ, ਉਹਨੇ ਤੁਹਾਡੇ ਘਰ ਦਾ ਦਾਣਾ ਖਾਧਾ ਸੀ ਤੇ ਉਹਨੇ ਆਪਣੇ ਪੁੰਨ ਕਰਮ ਵੀ ਸ਼ਾਮਿਲ ਕਰਤੇ। ਤੁਹਾਡੇ ਲਈ ਪੁੱਤਰ ਦੀ ਦਾਤ ਪ੍ਰਾਪਤ ਮੰਗੀ ਹੈ ਤਾਂ ਤੁਹਾਡੇ ਘਰ ਪੁੱਤਰ ਹੋਇਆ ਹੈ। ਇੰਨੇ ਨੂੰ ਉਹ ਕਹਿੰਦੇ ਵੀ ਕਿਹੜੀ ਚਿੜੀ? ਵਪਾਰੀ ਦੀ ਪਤਨੀ ਦੇਖ ਕੇ ਪਹਿਚਾਨ ਗਈ ਵੀ ਹਾਂ, ਇਸ ਨੂੰ ਮੈਂ ਰੋਜ਼ ਚੋਗਾ ਖਵਾ ਚੁਗਾਉਂਦੀ ਹਾਂ। ਸੰਤ ਜੀ ਨੇ ਕਿਹਾ, ਤੁਹਾਡੇ ਚੋਗੇ ਦੇ ਕਰਮਾਂ ਕਰਕੇ ਹੀ ਤੁਹਾਡੇ ਘਰ ਪੁੱਤਰ ਦੀ ਦਾਤ ਪ੍ਰਾਪਤ ਹੋਈ ਹੈ। ਤੁਹਾਡੇ ਪੁੰਨ ਕਰਮ ਚੰਗੇ ਸਨ, ਇਸ ਕਰਕੇ ਇਹ ਦਾਤ ਪ੍ਰਾਪਤ ਹੋਈ ਹੈ। ਚਿੜੀ ਦੀ ਅਸੀਸ ਕਰਕੇ ਹੀ ਇਹ ਸਾਰਾ ਕੁਝ ਹੋਇਆ ਹੈ। ਉਹ ਬੇਜ਼ੁਬਾਨ ਨੇ ਤੁਹਾਡੇ ਘਰ ਦਾ ਖਾਧਾ ਸੀ ਤੇ ਉਸ ਦੀ ਅਸੀਸ ਵੀ ਤੁਹਾਨੂੰ ਅੱਜ ਫਲ ਦਿੰਦੀ ਹੈ। ਸੰਤ ਫਕੀਰ ਜੀ ਨੇ ਕਿਹਾ, ਤਿੰਨ ਕੰਮ ਕਰਨੇ ਅੱਜ ਤੋਂ ਹੀ ਸ਼ੁਰੂ ਕਰ ਦੋ। ਸਭ ਤੋਂ ਪਹਿਲਾਂ ਤੇਰੇ ਦਰ ਤੋਂ ਕੋਈ ਭੁੱਖਾ ਨਾ ਜਾਵੇ ਤੇ ਕੋਈ ਖਾਲੀ ਨਾ ਜਾਵੇ। ਦੂਜਾ, ਤੇਰੇ ਨਗਰ ਦੇ ਵਿੱਚ ਜਿੱਥੇ ਵੀ ਤੈਨੂੰ ਐਵੇਂ ਲੱਗੇ ਪਾਣੀ ਦੀ ਦਿੱਕਤ ਹੈ, ਤੂੰ ਪਾਣੀ ਦੇ ਮਸਲੇ ਸੁਲਝਾਵੀਂ। ਭਾਵ ਰਾਹਗੀਰ ਜਿੱਥੋਂ ਆਉਂਦੇ ਜਾਂਦੇ ਹੋਣ ਉੱਥੇ ਪਾਣੀ ਦਾਨ ਕਰਨਾ ਹੈ। ਤੀਸਰੀ ਗੱਲ, ਜੋ ਵੀ ਤੈਨੂੰ ਦੀਨ ਦੁਖੀਆ ਲੱਭੇ ਤੂੰ ਉਸ ਦੀ ਮਦਦ ਕਰ ਦੇਣੀ ਹੈ, ਲੋੜਵੰਦਾਂ ਦੀ ਮਦਦ ਕਰਨੀ ਹੈ। ਇਹ ਤਿੰਨ ਕੰਮ ਕਰਨੇ ਸ਼ੁਰੂ ਕਰ ਦੇਣੇ ਹਨ। ਤੇਰੇ ਪੁੱਤਰ ਦੀ ਅਕਾਲ ਮ੍ਰਿਤੂ ਨਹੀਂ ਹੋਵੇਗੀ। ਜੋ ਵੀ ਇਹ ਤਿੰਨ ਕੰਮ ਕਰੇਗਾ, ਉਹਦੇ ਘਰ ਸੁੱਖ ਤੇ ਸਮਰਿੱਧੀ ਵਾਸ ਕਰੇਗੀ। ਕਹਿੰਦੇ ਇੱਕ ਨਗਰ ਦੇ ਵਿੱਚ ਨਾ ਇੱਕ ਮਾਈ ਰਿਹਾ ਕਰਦੀ ਸੀ ਤੇ ਕੋਈ ਔਲਾਦ ਨਹੀਂ ਸੀ ਤੇ ਕਹਿੰਦੇ ਉਸ ਦਾ ਘਰ ਵਾਲਾ ਵੀ ਅਕਾਲ ਚਲਾਣੇ ਕਰ ਗਿਆ ਸੀ। ਨਗਰ ਤੋਂ ਬਾਹਰ ਇੱਕ ਕੁਟੀਆ ਬਣਾ ਕੇ ਤੇ ਰਿਹਾ ਕਰਦੀ ਸੀ। ਕਹਿੰਦੇ ਉਸ ਤੋਂ ਕੁਝ ਦੂਰੀ ਤੇ ਇੱਕ ਸੰਤ ਫਕੀਰ ਰੋਜ਼ ਕਥਾ ਕੀਰਤਨ ਕਰਿਆ ਕਰਦੇ ਸੀ। ਕਥਾ ਕੀਰਤਨ ਕਰਿਆ ਕਰਦੇ ਸਨ। ਬੜੇ ਸਾਰੇ ਲੋਕ ਦੂਰੋਂ ਦੂਰੋਂ ਚੱਲ ਕੇ ਉੱਥੇ ਕਥਾ ਕੀਰਤਨ ਸੁਣਨ ਲਈ ਆਇਆ ਕਰਦੇ ਸਨ। ਕਹਿੰਦੇ ਹੌਲੀ ਹੌਲੀ ਜਿਹੜੇ ਦਿਨ ਸਨ ਉਹ ਲੰਘਣ ਲੱਗੇ। ਇੱਕ ਦਿਨ ਨਾ ਉੱਥੇ ਇੱਕ ਚਿੜੀ ਤੇ ਚਿੜਾ ਦੋਵੇਂ ਜਣੇ ਆ ਕੇ ਰੁੱਖ ਤੇ ਬੈਠ ਗਏ ਤੇ ਕਥਾ ਕੀਰਤਨ ਸੁਣਨ ਲੱਗੇ। ਕਹਿੰਦੇ ਉਹਨਾਂ ਨਾ ਰੋਜ਼ ਦਾ ਨਿਯਮ ਬਣਾ ਲਿਆ ਵੀ ਉਹਨਾਂ ਉੱਥੇ ਆ ਕੇ ਸਵੇਰੇ ਤੋਂ ਸ਼ਾਮ ਤੱਕ ਕਥਾ ਕੀਰਤਨ ਸੁਣਿਆ ਕਰਨਾ, ਮੈਂ ਚੋਗਾ ਚੁਗਣ ਲਈ ਚਲਿਆ ਜਾਇਆ ਕਰਨਾ। ਇੱਕ ਦਿਨ ਉਹਨਾਂ ਦੇਖਿਆ ਵੀ ਮਾਈ ਨਾ ਆਪਣੀ ਛੱਤ ਦੇ ਉੱਤੇ ਰੋਜ਼ ਬਹੁਤ ਸਾਰੇ ਦਾਣੇ ਪਾ ਦਿਆ ਕਰਦੀ ਹੈ। ਹੁਣ ਉਹ ਸਵੇਰੇ ਉੱਡ ਗਏ ਤੇ ਮਾਈ ਦੀ ਛੱਤ ਤੇ ਜਾਂਦੇ ਹਨ, ਉੱਥੋਂ ਦਾਣਾ ਚੁਗ ਕੇ ਤੇ ਸ਼ਾਮ ਨੂੰ ਫਿਰ ਆ ਕੇ ਕਥਾ ਕੀਰਤਨ ਸਰਵਣ ਕਰਨ ਲੱਗ ਜਾਂਦੇ। ਮਾਈ ਆਪਣੀ ਛੱਤ ਦੇ ਉੱਤੇ ਰੋਜ਼ ਬਹੁਤ ਸਾਰੇ ਦਾਣੇ ਪਾ ਦਿਆ ਕਰਦੀ ਹੈ। ਹੁਣ ਉਹ ਸਵੇਰੇ ਉੱਠ ਕੇ ਮਾਈ ਦੀ ਛੱਤ ਦੇ ਉੱਤੇ ਜਾਂਦੇ, ਉੱਥੋਂ ਦਾਣਾ ਚੁਗ ਕੇ ਤੇ ਸ਼ਾਮ ਨੂੰ ਫਿਰ ਆ ਕੇ ਕਥਾ ਕੀਰਤਨ ਸੁਣਿਆ ਕਰਨ। ਤਾਂ ਉਹ ਸੰਤ ਫਕੀਰ ਦੁਪਹਿਰ ਸਮੇਂ ਵੀ ਕਥਾ ਕੀਰਤਨ ਕਰਨ ਲੱਗਦੇ। ਉਹਨਾਂ ਕੀ ਕਰਿਆ ਕਰਨਾ ਵੀ ਮਾਈ ਨੇ ਜਦੋਂ ਉੱਤੇ ਦਾਣਾ ਸੁੱਟਿਆ ਕਰਨਾ, ਭੱਜ ਕੇ ਆ ਕੇ ਦਾਣਾ ਪਾਣੀ ਚੁੱਗ ਕੇ ਆ ਕੇ ਫਿਰ ਬੈਠ ਜਾਣਾ, ਕਥਾ ਕੀਰਤਨ ਸੁਣਨ ਲੱਗ ਜਾਇਆ ਕਰਨਾ। ਕਹਿੰਦੇ ਉਹ ਮਾਈ ਨਾ ਅਕਾਲ ਚਲਾਣੇ ਕਰ ਗਈ। ਹੁਣ ਉਹ ਜਦੋਂ ਦਾਣਾ ਚੁਗਣ ਆਏ, ਉੱਥੇ ਤਾਂ ਦਾਣਾ ਕੋਈ ਨਹੀਂ ਸੀ। ਕਹਿੰਦੇ ਉਹ ਸੋਚਣ ਲੱਗੇ ਵੀ ਮਾਈ ਸ਼ਾਇਦ ਅੱਜ ਭੁੱਲ ਗਈ ਹੈ। ਉਹ ਮਾਈ ਨੂੰ ਆਸੇ-ਪਾਸੇ ਦੇ ਸਾਰੇ ਨਗਰ ਵਿੱਚ ਲੱਭਣ ਚਲੇ ਗਏ। ਕਹਿੰਦੇ ਇੱਕ ਹਫ਼ਤਾ ਐਵੇਂ ਹੀ ਮਾਈ ਨੂੰ ਆਸ-ਪਾਸ ਸਾਰੇ ਪਾਸੇ ਲੱਭਦੇ ਰਹੇ। ਚਿੜੀ ਨੇ ਕਿਹਾ, ਆਪਾਂ ਮਾਈ ਨੂੰ ਉਸਦੇ ਘਰ ਦੇ ਵਿੱਚ ਤਾਂ ਲੱਭਿਆ ਹੀ ਨਹੀਂ। ਮਾਈ ਦਾ ਘਰ ਅੰਦਰੋਂ ਬੰਦ ਸੀ। ਕਹਿੰਦੇ ਇੱਕ ਛੋਟੀ ਜਿਹੀ ਵਿਰਲ ਸੀ। ਅੰਦਰ ਜਾ ਕੇ ਦੇਖਿਆ ਤੇ ਮਾਈ ਜਿਹੜੀ ਸੀ ਉਹ ਅਕਾਲ ਚਲਾਣੇ ਕਰ ਚੁੱਕੀ ਸੀ। ਮਾਈ ਦੇ ਸਰੀਰ ਦੇ ਆਸੇ-ਪਾਸੇ ਮੱਖੀਆਂ ਹੀ ਮੱਖੀਆਂ ਤੇ ਇੱਥੋਂ ਤੱਕ ਕਿ ਕੀੜੇ ਹੀ ਕੀੜੇ ਆਏ ਪਏ ਸਨ। ਕਹਿੰਦੇ ਹੁਣ ਜਦੋਂ ਉਹਨਾਂ ਦੋਨਾਂ ਦੇਖਿਆ ਵੀ ਮਾਈ ਤਾਂ ਅਕਾਲ ਚਲਾਣੇ ਕਰ ਗਈ ਹੈ, ਦੋਵੇਂ ਜਣੇ ਕਹਿਣ ਲੱਗੇ ਵੀ ਮਾਈ ਕਰਕੇ ਸਾਨੂੰ ਪ੍ਰਸ਼ਾਦਾ ਪਾਣੀ ਮਿਲਦਾ ਸੀ, ਆਪਾਂ ਇਹਦਾ ਪ੍ਰਸ਼ਾਦਾ ਪਾਣੀ ਅੰਨ ਦਾਣਾ ਖਾਧਾ ਹੈ। ਕਹਿੰਦੇ ਹੇ ਪਰਮਾਤਮਾ, ਅਸੀਂ ਸੰਤ ਫਕੀਰ ਤੋਂ ਸੁਣਿਆ ਤੇਰੇ ਦਰ ਜੋ ਮੰਗੀਏ ਉਹ ਮਿਲ ਜਾਂਦਾ ਹੈ ਤੇ ਅਸੀਂ ਤੇਰੇ ਤੋਂ ਅੱਜ ਇਹ ਮੰਗਦੇ ਹਾਂ ਵੀ ਇਸ ਮਾਈ ਦੇ ਜਿਹੜੇ ਪ੍ਰਾਣ ਨੇ।
ਉਹ ਤੂੰ ਵਾਪਸ ਦੇ ਦੇ। ਕਹਿੰਦੇ ਉਹ ਦੋਵੇਂ ਜਣੇ ਨਾ ਉਸ ਰੁੱਖ ਦੇ ਉੱਤੇ ਬੈਠ ਕੇ ਇੱਕ ਬਿਨਾਂ ਕੁਝ ਖਾਧੇ ਪੀਤੇ ਬੈਠੇ ਰਹੇ। ਕਹਿੰਦੇ ਉੱਥੇ ਬੈਠ ਕੇ ਤੇ ਪਰਮਾਤਮਾ ਦਾ ਨਾਮ ਜਪੀ ਜਾਂਦੇ ਨੇ। ਕਹਿੰਦੇ ਹਾਰ ਕੇ ਅਕਾਲ ਪੁਰਖ ਪਰਮਾਤਮਾ ਨੂੰ ਧਰਤੀ ਤੇ ਆਉਣਾ ਪਿਆ। ਪਰਮਾਤਮਾ ਨੇ ਉਹਨਾਂ ਉਹਨਾਂ ਦੋਹਾਂ ਪੰਛੀਆਂ ਤੋਂ ਪੁੱਛਿਆ ਵੀ ਤੁਸੀਂ ਕੀ ਚਾਹੁੰਦੇ ਹੋ, ਜਿਸ ਕਾਰਨ ਤੁਸੀਂ ਅਨਾਜ ਪਾਣੀ ਛੱਡ ਬੈਠੇ ਹੋ? ਉਹਨਾਂ ਕਿਹਾ ਵੀ ਅਸੀਂ ਉਸ ਮਾਈ ਦੇ ਪ੍ਰਾਣ ਚਾਹੁੰਦੇ ਹਾਂ। ਉਸ ਥਾਂ ਤੇ ਚਲੇ ਗਏ। ਹੁਣ ਜਦੋਂ ਅਕਾਲ ਪੁਰਖ ਪਰਮਾਤਮਾ ਜੀ ਨੇ ਕਿਹਾ ਵੀ ਇਹਦੇ ਤਾਂ ਸਵਾਸ ਹੀ ਚਲੇ ਗਏ ਨੇ, ਦੇਖੋ ਇੱਥੋਂ ਤੱਕ ਕਿ ਇਹਦੀਆਂ ਜਿਹੜੀਆਂ ਹੱਡੀਆਂ ਨੇ, ਸਰੀਰ ਹੈ, ਉਹ ਅਲੱਗ-ਅਲੱਗ ਹੋ ਚੁੱਕਿਆ ਹੈ। ਉਹਨੇ ਕਿਹਾ, ਨਹੀਂ ਪਰਮਾਤਮਾ ਜੀ, ਜੇਕਰ ਤੁਸੀਂ ਕੁਝ ਦੇਣਾ ਤੇ ਸਾਨੂੰ ਜਿਹੜਾ ਇਹਦੇ ਸਵਾਸ ਬਖਸ਼ ਦਿਓ। ਕਹਿੰਦੇ ਉਹ ਉੱਥੇ ਹੀ ਅੜ ਗਏ ਤੇ ਪਰਮਾਤਮਾ ਕਹਿੰਦੇ, ਠੀਕ ਹੈ, ਜੇਕਰ ਤੁਸੀਂ ਇਹ ਮੰਗਦੇ ਹੋ ਤਾਂ ਇਹੀ ਸਹੀ। ਉਹਨਾਂ ਦੋਨਾਂ ਨੇ ਕਿਹਾ ਕਿ ਪਰਮਾਤਮਾ ਜੀ, ਤੁਸੀਂ ਕਹਿੰਦੇ ਹੋ ਕਿ ਸੰਗਤ ਵਿੱਚ ਬੈਠਣ ਦਾ ਸਭ ਤੋਂ ਵੱਡਾ ਪੁੰਨ ਮਿਲਦਾ ਹੈ, ਤਾਂ ਅਸੀਂ ਤੁਹਾਡੇ ਤੋਂ ਉਸ ਪੁੰਨ ਦੇ ਬਦਲੇ ਇਸ ਦੇ ਸਵਾਸ ਮੰਗਦੇ ਹਾਂ। ਕਹਿੰਦੇ ਪਰਮਾਤਮਾ ਦੇ ਉਹਦੇ ਸਵਾਸ ਜਿਹੜੇ ਉਸ ਨੂੰ ਬਖਸ਼ ਦਿੱਤੇ। ਮਾਈ ਸਾਹਮਣੇ ਪਰਮਾਤਮਾ ਨੂੰ ਦੇਖ ਕੇ ਬੜੀ ਖੁਸ਼ ਹੋਈ। ਕਹਿੰਦੀ, ਮੇਰੀ ਤਾਂ ਸਾਰੀ ਜ਼ਿੰਦਗੀ ਆਉਣ ਵਾਲੀ ਜਿਹੜੀ ਪਿੱਛੇ ਬੀਤੀ ਹੈ, ਸਾਰੀ ਸਫਲ ਹੋ ਗਈ। ਅਕਾਲ ਪੁਰਖ ਪਰਮਾਤਮਾ ਨੇ ਕਿਹਾ, ਮਾਈ, ਜਿਹੜੇ ਤੈਨੂੰ ਦਰਸ਼ਨ ਹੋਏ ਨੇ ਉਹ ਤੇਰੀ ਆਪਣੀ ਕਿਰਤ ਕਮਾਈ ਕਰਕੇ ਨਹੀਂ ਹੋਏ। ਇਹ ਚਿੜਾ ਤੇ ਚਿੜੀ ਨੇ ਤੇਰੇ ਘਰੋਂ ਦਾਣਾ ਚੋਗਾ ਚੁਗਿਆ ਸੀ, ਜਿਸ ਦੇ ਨਾਲ ਇਹਨਾਂ ਦਾ ਜੀਵਨ ਚੱਲਦਾ ਸੀ। ਇਹਨਾਂ ਦੇ ਕਰਕੇ ਹੀ ਤੇਰੇ ਜੀਵਨ ਦੇ ਸਵਾਸ ਬਾਕੀ ਮੰਗੇ ਹਨ। ਇਹ ਕਹਿ ਕੇ ਅਕਾਲ ਪੁਰਖ ਪਰਮਾਤਮਾ ਨੇ ਕਿਹਾ, ਜੋ ਦਾਨ ਕਰਦੀ ਸੀ ਉਹ ਕਰ, ਉਹੀ ਤੇਰਾ ਭਲਾ ਕਰੇਗਾ। ਕਹਿੰਦੇ ਇੰਨਾ ਕਹਿ ਕੇ ਅਕਾਲ ਪੁਰਖ ਪਰਮਾਤਮਾ ਦਾ ਜਿਹੜਾ ਪ੍ਰਕਾਸ਼ ਸੀ ਉਹ ਉੱਥੋਂ ਚਲਾ ਗਿਆ। ਕਹਿੰਦੇ ਮਾਈ ਮਾਈ ਨੇ ਆਪਣੇ ਘਰ ਵਿੱਚ ਹੀ ਉਸ ਚਿੜੇ ਤੇ ਚਿੜੀ ਦੀ ਲਈ ਆਲਣਾ ਘਰ ਵਿੱਚ ਹੀ ਬਣਾ ਦਿੱਤਾ। ਉਹ ਸਵੇਰੇ ਸ਼ਾਮ ਉੱਥੇ ਜਾ ਕੇ ਤੇ ਪਰਮਾਤਮਾ ਦਾ ਨਾਮ ਸੁਣ ਕੇ ਆਉਂਦੇ ਤੇ ਤੇ ਇਸ ਤਰ੍ਹਾਂ ਹੁਣ ਉਸ ਮਾਈ ਦੇ ਬਾਰੇ ਵਿੱਚ ਦੂਰ ਦੂਰ ਤੱਕ ਸਾਰਿਆਂ ਨੂੰ ਹੀ ਪਤਾ ਲੱਗ ਗਿਆ ਵੀ ਉਹ ਮਾਈ ਉਹ ਕਹਿੰਦੀ ਹੈ ਉਹ ਸੱਚ ਹੋ ਜਾਂਦਾ ਹੈ। ਕਹਿੰਦੇ ਮਾਈ ਨੇ ਫਿਰ ਸਭ ਨੂੰ ਕਿਹਾ ਕਰਨਾ ਵੀ ਮੈਂ ਕਦੀ ਝੂਠ ਨਹੀਂ ਬੋਲਿਆ, ਜਿਸ ਕਰਕੇ ਮੇਰੀ ਰਸਨਾ ਤੇ ਸੱਚ ਆ ਗਿਆ ਹੈ। ਮੈਂ ਜੋ ਬੋਲਦੀ ਹਾਂ ਉਹ ਸੱਚ ਹੋ ਜਾਂਦਾ ਹੈ। ਦੂਸਰਾ, ਤੁਹਾਡੇ ਘਰੋਂ ਬੇਜ਼ਬਾਨਾਂ ਲਈ ਜੋ ਵੀ ਦਾਨ ਦਿੱਤਾ ਜਾਂਦਾ ਹੈ, ਉਹਦੀਆਂ ਅਸੀਸਾਂ ਇੰਨੀਆਂ ਨੇ ਕਿ ਤੁਹਾਡੀ ਆਉਣ ਵਾਲੀਆਂ ਜਿੰਨੀਆਂ ਵੀ ਪੁਸ਼ਤਾਂ ਨੇ ਉਹ ਸੁੱਖ ਸਮਰਿੱਧੀ ਮਾਣਦੀਆਂ ਹਨ। ਮਾਈ ਨੇ ਕਿਹਾ, ਇਹ ਦੋ ਕੰਮ ਜ਼ਰੂਰ ਕਰੋ, ਇੱਕ ਰਸਨਾ ਤੇ ਸੱਚ ਲਿਆਓ, ਦੂਜਾ ਘਰ ਤੋਂ ਜੋ ਵੀ ਹੋ ਸਕੇ ਓਨਾ ਤੁਸੀਂ ਛੋਟੇ-ਛੋਟੇ ਜੀਵਾਂ ਨੂੰ, ਬੇਜ਼ੁਬਾਨਾਂ ਨੂੰ ਜ਼ਰੂਰ ਪਾਓ। ਇਹਨਾਂ ਦੀਆਂ ਅਸੀਸਾਂ ਤੁਹਾਡੇ ਘਰ ਵਿੱਚ ਸੁੱਖ ਸਮਰਿੱਧੀ ਲੈ ਆਉਂਦੀਆਂ ਹਨ।